ਗੋਲੀ ਕਾਂਡ ਹੋਇਆ ਹੈ, ਇਹ ਉਸ ਸੰਬੰਧ ਬਾਰੇ ਕੀ ਕਹਿਣਾ?
ਭਾਈ ਸਾਹਿਬ, ਇਹ ਜੋ ਅੱਜ ਵਾਲੀ ਇਹ ਹਰਕਤ ਹੋਈ ਹੈ ਨਾ, ਇਹਨੇ ਮੇਰਾ ਖਿਆਲ ਹੈ ਵੀ ਸਾਰੇ ਫਿਰੋਜ਼ਪੁਰ ਦੇ ਵਿੱਚ ਰੋਸ਼ ਦਾ ਜੋ ਭਰਨਾ ਹੀ ਭਰਨਾ ਹੈ। ਇੱਕ ਡਰ ਦਾ ਮਾਹੌਲ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਣਾ, ਕਿਉਂਕਿ ਇੱਕ ਐਡਾ ਸ਼ਰੀਫ ਪਰਿਵਾਰ, ਦੇਸ਼ ਭਗਤ ਪਰਿਵਾਰ, ਇਹਨਾਂ ਦੇ ਦਾਦਾ ਜੀ ਨੇ ਜਿਹੜੇ ਬੱਚੇ ਦੀ ਅੱਜ ਡੈਥ ਹੋਈ ਹੈ, ਜੇਲ੍ਹਾਂ ਵੀ ਕੱਟੀਆਂ ਆਜ਼ਾਦੀ ਵਾਸਤੇ, ਕਿਸੇ ਨਾਲ ਇਹਨਾਂ ਦੀ ਉੱਚੀ ਨਹੀਂ ਨੀਵੀਂ ਨਹੀਂ, ਔਰ ਇਸ ਲੜਕੇ ਦੀ ਤਾਂ ਖਾਸ ਕਰਕੇ ਸ਼ਰੀਫ ਇੰਨਾ ਕਿ ਪੁੱਛੋ ਹੀ ਨਾ। ਹੁਣ ਕਿਸ ਕਰਕੇ ਕਿਉਂ ਗੋਲੀ ਕੌਣ ਮਾਰ ਗਿਆ ਹੈ? ਦੇਖੋ, ਤੂੰ ਤੂੰ ਮੈਂ ਮੈਂ ਝਗੜੇ ਸਾਰੀ ਦੁਨੀਆ 'ਚ ਹੋਏ ਹੈ, ਪਰ ਇਸ ਤਰ੍ਹਾਂ ਪਤਾ ਹੀ ਨਾ ਲੱਗੇ ਵੀ ਤੁਰੇ ਜਾਂਦੇ ਬੰਦੇ ਦੇ ਕੋਈ ਸਿਰ 'ਚ ਗੋਲੀ ਮਾਰ ਜਾਏ। ਮੇਰਾ ਖਿਆਲ ਹੈ ਇਹ ਹਾਲਾਤ ਸਾਰੇ ਪੰਜਾਬ ਦੇ ਬਣੇ ਪਏ ਆ। ਰੋਜ਼ ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ, ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ। ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਮੇਰਾ ਖਿਆਲ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਸੂਬੇ ਆ, ਸਾਰਿਆਂ ਨਾਲੋਂ ਭੈੜੇ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਹੈ। ਔਰ ਪੁਲਿਸ ਨੂੰ ਕੋਈ ਵੀ
ਰੋਜ਼ ਗੋਲੀਆਂ ਵੱਜਦੀ ਹੈ।
ਕਾਰਵਾਈ ਪਾਇਓ ਜਾ ਕੇ, ਕਾਰਵਾਈ ਪਾਓ ਤੁਸੀਂ ਜਾ ਕੇ।
ਕਿਸੇ ਨੇ ਕੁੱਤੇ ਨੂੰ ਸੋਟੀ ਨਹੀਂ ਮਾਰੀ। ਐਡਾ ਸ਼ਰੀਫ ਬੱਚਾ, ਜਿਹੜਾ ਐਡਾ ਸ਼ਰੀਫ ਬੱਚਾ, ਪੂਰੇ ਬਾਜ਼ਾਰ ਦੇ ਵਿੱਚ ਐਡਾ ਸ਼ਰੀਫ ਬੱਚਾ ਨਹੀਂ ਅਸੀਂ ਇਹ ਜਿੱਦੇ।
ਢਾਲ ਸਾਹਿਬ, ਹੋਇਆ ਕੀ ਹੈ?
ਗੱਲ ਕਹਿ ਰਹੇ ਆ, ਆਪਾਂ ਜ਼ਿਆਦਾ ਲਫ਼ਜ਼ਾਂ 'ਚ ਨਹੀਂ ਗੱਲ ਕਹਿ ਰਹੇ ਤੁਹਾਨੂੰ। ਦੇਖੋ, ਪੈਦਲ ਆ ਕੇ ਇਹੋ ਹੀ ਵਾਰਦਾਤ ਕਰ ਦੋਗੇ, ਕਾਨੂੰਨ ਦਾ ਡਰ ਹੀ ਨਹੀਂ ਹੈਗਾ ਜੀ ਇਹਨਾਂ ਨੂੰ। ਦੱਸੋ ਤੁਸੀਂ, ਹੁਣੇ ਕਾਰਵਾਈ ਪਾਓ, ਇੱਥੇ ਖਲੋਣ ਦੀ ਬਜਾਏ ਤੁਸੀਂ ਕਾਰਵਾਈ ਪਾਓ ਜੀ।
ਆ ਜਾਓ, ਇਹਨਾਂ ਦੀ ਵੀ ਕਮਜ਼ੋਰੀ ਹੈ, ਕਹਿਣਾ ਨਹੀਂ ਚਾਹੁੰਦੇ।
ਹਾਂਜੀ ਹਾਂਜੀ, ਜਿਹੜੇ ਉਹ ਬੁਤਾਰ ਵਾਲੀ ਗਲੀ ਦੇ ਮੋੜ ਤੇ ਮੁੰਡੇ ਆ, ਉਹਨਾਂ ਨੂੰ ਪਤਾ ਉਹ ਕਿੱਧਰੋਂ ਦੀ ਗਏ ਨੇ ਉਹਨਾਂ ਨੂੰ। ਹਾਂ, ਇਹ ਤੁਸੀਂ ਉਹਨਾਂ ਨੂੰ ਕੈਮਰੇ ਕੂਮਰੇ ਚੈੱਕ ਕਰਾ ਕੇ ਪਤਾ ਤੇ ਲੱਗੇ ਵੀ ਕਿਹੜੇ ਬੰਦੇ ਆ। ਨਾ ਅਸੀਂ ਕਿਸੇ ਦਾ।